ਦੇਖੋ, ਕਾਂਗਰਸ ਪਾਰਟੀ ਦਾ ਪੂਰੇ ਪੰਜਾਬ ਵਿੱਚ ਹੀ ਬਹੁਤ ਵੱਡਾ ਜਿਹੜਾ ਜ਼ੋਰ, ਜਿਹੜਾ ਹਨੇਰੀ ਜਿਹੜੀ ਉਹ ਚੱਲ ਰਹੀ ਆ। ਕੋਈ ਇਹਦੇ 'ਚ ਦੋ ਰਾਇਆ ਨਹੀਂ ਆ ਕਿ ਪੰਜਾਬ ਦੀਆਂ ਜਿੰਨੀਆਂ ਮਿਊਨਿਸਪਲ ਕਾਰਪੋਰੇਸ਼ਨਸ ਔਰ ਕਮੇਟੀਜ਼ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ, ਉਹਦੇ ਵਿੱਚ ਅੱਜ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਜਿਹੜਾ ਉਹ ਲੋਕਾਂ ਦੇ ਵਿੱਚ ਪਿਆਰ ਵੇਖਣ ਨੂੰ ਮਿਲ ਰਿਹਾ। ਇਹੀ ਕਾਰਨ ਆ ਕਿ ਆਮ ਆਦਮੀ ਪਾਰਟੀ ਨੇ ਬੁਖਲਾਹਟ ਵਿੱਚ ਆ ਕੇ ਕਈ ਥਾਵਾਂ ਦੇ ਉੱਤੇ ਸਾਡੇ ਕੈਂਡੀਡੇਟਸ ਦੇ ਜਿਹੜੇ ਕਾਗਜ਼ ਰੱਦ ਵੀ ਕਰਾਏ। ਔਰ ਕੱਲ੍ਹ ਤੇ ਇਹਨਾਂ ਨੇ ਬੇਸ਼ਰਮੀ ਦੀ ਹੱਦ ਹੀ ਪਾਰ ਕਰ ਦਿੱਤੀ। ਸਾਡੇ ਇੱਕ ਕੈਂਡੀਡੇਟ ਬਲਵਿੰਦਰ ਸਿੰਘ ਬਿੱਲਾ ਜਿਹੜੇ ਆ, ਉਹਨਾਂ ਨੂੰ ਸ਼ਰੇਆਮ ਇੱਕ 9 ਸਾਲ ਪੁਰਾਣੇ ਕੇਸ ਦੇ ਵਿੱਚ ਚੁੱਕ ਲਿਆ ਗਿਆ ਔਰ ਇਹ ਕਿਹਾ ਗਿਆ ਕਿ ਉਹ ਪੀਓਸੀ ਹੈ। ਔਰ ਜਦੋਂ ਅਸੀਂ ਫਿਰ ਸਾਰਾ ਕਾਂਗਰਸ ਪਾਰਟੀ ਨੇ ਮਿਲ ਕੇ ਧਰਨਾ ਲਾਇਆ, ਪ੍ਰੋਟੈਸਟ ਕੀਤਾ, ਤੇ ਫਿਰ ਇਹ ਡਰੇ ਵੀ ਬੜੀ ਛੇਤੀ ਔਰ ਡਰ ਕੇ ਬਿੱਲੇ ਨੂੰ ਫਿਰ ਉਹਦੀ ਦਬਾ ਦਬ ਪੁਲਿਸ ਨੇ ਆਪ ਹੀ ਜ਼ਮਾਨਤ ਕਰਾਤੀ, ਬਿੱਲੇ ਨੇ ਅਪਲਾਈ ਵੀ ਨਹੀਂ ਸੀ ਕੀਤੀ। ਇਹ ਬੁਖਲਾਹਟ, ਇਹ ਜਦੋਂ ਬੰਦਾ ਹਾਰਦਾ ਹੁੰਦਾ ਨਾ, ਤੇ ਉਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਅੱਗੇ ਵਧਾਂ ਕਿ ਮੈਂ ਪਿੱਛੇ ਹਟਾਂ। ਇਸ ਕਰਕੇ ਇਹ ਬੁਖਲਾਹਟ ਦੀ ਨਿਸ਼ਾਨੀ ਆ। ਕਦੇ ਇਹ ਅੱਗੇ ਵਧ ਜਾਂਦੇ ਆ, ਕਦੇ ਇਹ ਪਿੱਛੇ ਜਾਂਦੇ ਆ। ਕਨਫਿਊਜ਼ ਬੰਦੇ ਹੈਗੇ ਆ, ਇਹਨਾਂ ਨੂੰ ਨਹੀਂ ਪਤਾ ਕਿ ਕਿਹੜਾ ਕੰਮ ਕਿਸ ਵਕਤ ਤੇ ਕਰਨਾ ਹੈ। ਔਰ ਪੰਜਾਬ ਨੂੰ ਵੀ ਇਸੇ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਝੂਠੇ ਵਾਅਦਿਆਂ ਦੀ ਬੁਨਿਆਦ ਉੱਤੇ ਲੋਕਾਂ ਨੂੰ ਠੱਗ ਕੇ, ਲੋਕਾਂ ਨੂੰ, ਉਹਨਾਂ ਦੀਆਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਇਹਨਾਂ ਨੇ ਜਿਹੜਾ ਪੰਜਾਬੀਆਂ ਦਾ ਜਿਹੜਾ ਉਹ ਦਿਲ ਮਨ ਜਿਹੜਾ ਜਿੱਤਣ ਦੀ ਕੋਸ਼ਿਸ਼ ਕੀਤੀ ਸੀ। ਪਰ ਅੱਜ ਪੰਜਾਬੀਆਂ ਨੂੰ ਇਹਨਾਂ ਬਾਰੇ ਇੱਕ ਇੱਕ ਗੱਲ ਦਾ ਪਤਾ ਲੱਗ ਚੁੱਕਾ ਔਰ ਇਹ ਬੇਨਕਾਬ ਹੋ ਚੁੱਕੇ ਨੇ। ਔਰ ਮੈਂ ਮਹਿਸੂਸ ਕਰ ਰਿਹਾ ਕਿ ਲੋਕ ਜਿਹੜੇ ਇਹਨਾਂ ਦੀਆਂ ਲੋਕ ਮਾਰੂ ਨੀਤੀਆਂ ਨੇ, ਉਹਨਾਂ ਤੋਂ ਇੱਕ ਇੱਕ ਬੰਦਾ ਜਿਹੜਾ ਵਾਕਫ ਹੋ ਚੁੱਕਿਆ। ਔਰ ਇਸ ਚੁਣਾਵ ਦੇ ਵਿੱਚ ਜਿਹੜੀ ਕਾਰਪੋਰੇਸ਼ਨ ਦੀ ਆ, ਇਸ ਚੁਣਾਵ ਦੇ ਵਿੱਚ ਲੋਕ ਕਾਂਗਰਸ ਦੇ ਹੱਕ ਦੇ ਵਿੱਚ ਵੋਟ ਪਾ ਕੇ 2027 ਜਿਹੜੀ ਵਿਧਾਨ ਸਭਾ ਆਏਗੀ, ਉਹਦੀ ਬੁਨਿਆਦ ਰੱਖਣ ਜਾ ਰਹੇ ਨੇ। ਔਰ ਮੈਂ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਕਰਦਾ, ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੀ ਸਰਕਾਰ ਦੀ ਨੀਂਹ ਦੇ ਵਿੱਚ ਇੱਕ ਇੱਕ ਇੱਟ ਦਾ ਕੰਮ ਕਰੇਗੀ। ਸੋ ਮੈਂ ਅਪੀਲ ਕਰਦਾ ਕਿ ਆਪਣੀ ਵੋਟ ਨੂੰ ਸਹੀ ਤਰ੍ਹਾਂ ਇਸਤੇਮਾਲ ਕਰੋ ਔਰ ਕਾਂਗਰਸ ਪਾਰਟੀ ਦੀ ਸਟੇਟ ਦੇ ਵਿੱਚ 2027 ਦੇ ਵਿੱਚ ਸਰਕਾਰ ਜੇ ਲਿਆਉਣਾ ਚਾਹੁੰਦੇ ਹੋ ਤਾਂ ਕਾਰਪੋਰੇਸ਼ਨ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੂੰ ਸਾਡੇ ਕੈਂਡੀਡੇਟਸ ਜਿਹੜੇ ਆ ਉਹ ਵੋਟ ਪਾਉਣ ਔਰ ਇਹਨਾਂ ਨੂੰ ਕਾਮਯਾਬ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਡ ਨੰਬਰ 46 ਤੋਂ ਤੁਸੀਂ ਚੋਣ ਲੜ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਪ੍ਰੀਤ ਸਿੰਘ ਨਵੀ ਜੌੜਾ, ਉਮੀਦਵਾਰ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 46 ਦਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਡੇ ਭਰਾ, ਉਪ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਸਰਦਾਰ ਇੰਦਰਪ੍ਰੀਤ ਸਿੰਘ ਬੁਲਾਰੀਆ ਜੀ ਦਾ, ਜਿਨ੍ਹਾਂ ਨੇ ਦਾਸ ਨੂੰ ਇਸ ਲਾਇਕ ਸਮਝਿਆ ਕਿ ਮੈਂ ਵਾਰਡ ਦੀ ਸੇਵਾ ਕਰ ਸਕਾਂ ਤੇ ਮੈਨੂੰ ਟਿਕਟ ਦੇ ਕੇ ਨਵਾਜਿਆ। ਸੋ ਉਹਨਾਂ ਨੂੰ ਮੈਂ ਪੂਰਨ ਭਰੋਸਾ ਦਿਵਾਨਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਸੀਟ ਜਿਹੜੀ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਤੇ ਉਹਨਾਂ ਦੀ ਪੱਗ ਦੇ ਲੜ ਜਿਹੜਾ, ਪੱਗ ਦੀ ਸ਼ਾਨ ਜਿਹੜੀ ਹੋਰ ਉੱਚੀ ਕਰਾਂਗੇ। ਹੁਣ ਰਹੀ ਗੱਲ ਹੁੰਗਾਰੇ ਦੀ, ਇਹ ਵਾਰਡ ਵਾਸੀਆਂ ਦਾ ਪਿਆਰ ਹੀ ਦੱਸਦਾ ਕਿ ਵਾਰਡ ਵਾਸੀ ਪਿਛਲੇ ਲੰਬੇ ਸਮੇਂ ਤੋਂ ਇੱਕ ਕੌਂਸਲਰ ਦੀ ਘਾਟ ਜਿਹੜੀ ਹੈ ਉਹ ਮਹਿਸੂਸ ਕਰ ਰਹੇ ਸੀ, ਕਿਉਂਕਿ ਜਿਹੜੇ ਪਹਿਲੋਂ ਕੌਂਸਲਰ ਰਹੇ ਆ, ਉਹ ਸਿਰਫ ਤੇ ਸਿਰਫ ਨਾਂ ਦੇ ਮਗਰ ਕੌਂਸਲਰ ਲਿਖਾਉਣ ਲਈ ਆਏ ਸੀਗੇ। ਉਹਨਾਂ ਦਾ ਕੋਈ ਰੋਲ ਜਿਹੜਾ ਉਹ ਵਾਰਡ ਦੀ ਸੇਵਾ ਨੂੰ ਲੈ ਕੇ ਨਹੀਂ ਸੀ। ਉਹ ਸਿਰਫ ਆਪਣੇ ਨਾਂ ਦੇ ਮਗਰ ਕੌਂਸਲਰ ਲਿਖਾਉਣਾ ਚਾਹੁੰਦੇ ਸੀ। ਸੋ ਲਿਖਾਉਣ ਤੋਂ ਬਾਅਦ ਨਾ ਉਹ ਲੱਭੇ ਵਾਰਡ ਦੇ ਵਿੱਚ, ਪੈਰਾਸ਼ੂਟ ਰਾਹੀਂ ਆਏ ਸੀ ਤੇ ਪੈਰਾਸ਼ੂਟ ਰਾਹੀਂ ਚਲੇ ਗਏ। ਸੋ ਦਾਸ ਦਾ ਇੱਥੋਂ ਦਾ ਹੀ ਜੰਮਪਲ ਆ। ਸੋ ਮੈਂ ਇਹੀ ਬੇਨਤੀ ਕਰਦਾ ਵਾਰਡ ਵਾਸੀਆਂ ਨੂੰ ਕਿ ਤਗੜੇ ਹੋ ਕੇ ਮੈਨੂੰ ਵੋਟਾਂ ਪਾਓ। ਬਾਕੀ ਜਿਹੜੇ ਕੈਂਡੀਡੇਟ ਆ, ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ, ਉਹ ਵੀ ਪੈਰਾਸ਼ੂਟ ਰਾਹੀਂ ਬਾਹਰੋਂ ਆਇਆ। ਮੈਨੂੰ ਤੇ ਇਹ ਚੀਜ਼ ਨਹੀਂ ਸਮਝ ਲੱਗ ਰਹੀ ਕਿ ਆਮ ਆਦਮੀ ਪਾਰਟੀ ਇਨ 2 ਸਾਲ ਹੋ ਗਈ, 3 ਸਾਲ ਹੋ ਗਏ ਸੱਤਾ ਦੇ ਵਿੱਚ ਆਉਣ ਦੇ ਬਾਵਜੂਦ ਵੀ ਇਹਨਾਂ ਕੋਲ ਕੈਂਡੀਡੇਟ ਨਹੀਂ ਲੱਭਾ। ਸੋ ਜਿਹੜੇ ਕੈਂਡੀਡੇਟ ਸੀਗੇ ਇਹਨਾਂ ਦੇ, ਇਹਨਾਂ ਨੂੰ ਉਹਨਾਂ ਤੇ ਭਰੋਸਾ ਨਹੀਂ ਸੀ, ਜੋ ਪੈਰਾਸ਼ੂਟ ਰਾਹੀਂ ਇਹਨਾਂ ਨੂੰ ਅਜੀਤ ਨਗਰ ਤੋਂ, ਜਿੱਥੋਂ ਪਿਛਲੀ ਵਾਰੀ ਕੌਂਸਲਰ ਆਇਆ ਸੀਗਾ, ਜਿੱਤਣ ਤੋਂ ਬਾਅਦ ਨਹੀਂ ਉਹ ਵੜਿਆ, ਉਸੇ ਹੀ ਏਰੀਏ ਤੋਂ ਦੁਬਾਰਾ ਉਸੇ ਦਾ ਰੂਪ ਲੈ ਕੇ ਇਹ ਦੁਬਾਰਾ ਆਇਆ। ਸੋ ਮੈਨੂੰ ਤੇ ਇਹ ਨਹੀਂ ਸਮਝ ਲੱਗ ਰਹੀ ਕਿ ਆਮ ਆਦਮੀ ਪਾਰਟੀ ਕੋਲ ਕੈਂਡੀਡੇਟਾਂ ਦੀ ਘਾਟ ਸੀ, ਜੋ ਇਹਨਾਂ ਨੇ ਬਾਹਰੋਂ ਪੈਰਾਸ਼ੂਟ ਰਾਹੀਂ ਆਏ ਹੋਏ ਬੰਦੇ ਨੂੰ ਟਿਕਟ ਦਿੱਤੀ ਆ। ਹੁਣ ਗੱਲ ਕਰ ਲਈਏ ਬੀਜੇਪੀ ਦੀ ਕੈਂਡੀਡੇਟ ਦੀ, ਸੋ 1 ਘੰਟੇ ਦੇ ਅੰਦਰ ਜਾਂ ਇੱਕੋ ਦਿਨ ਦੇ ਅੰਦਰ ਉਹਨੇ ਤੀਜੀ ਚੌਥੀ ਪਾਰਟੀ ਬਦਲ ਲਈ ਆ। ਪਹਿਲੋਂ ਅਕਾਲੀ ਦਲ ਦੇ ਨਾਲ ਸੀ, ਫਿਰ ਉਹ ਕਾਂਗਰਸ 'ਚ ਆਇਆ, ਫਿਰ ਉਹ ਗਿਆ ਆਮ ਆਦਮੀ ਪਾਰਟੀ ਦਾ। ਉਹ ਕੈਂਡੀਡੇਟ ਬਣਨਾ ਚਾਹੁੰਦਾ ਸੀ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੇ ਉਹਨੂੰ ਇਸ ਲਾਇਕ ਨਹੀਂ ਸਮਝਿਆ ਕਿ ਉਹ ਕੈਂਡੀਡੇਟ ਬਣਾਉਣ। ਸੋ ਨਾਲ ਹੀ ਉਹਨੇ ਜਿਹੜਾ ਵਾ ਪੱਲਾ ਜਿਹੜਾ ਵਾ ਦੂਜੇ ਪਾਸੇ ਪਾਸਾ ਪਲਟ ਕੇ ਬੀਜੇਪੀ ਵੱਲੋਂ ਚਲੇ ਗਿਆ। ਸੋ ਮੈਨੂੰ ਲੱਗਦਾ ਹੁਣ ਜੇ ਕੋਈ ਹੋਰ ਪਾਰਟੀ ਰਹਿ ਗਈ ਆ, ਉਹਨਾਂ ਦੀ ਉਹ ਵੀ ਤਿਆਰੀ ਆ ਜਾਣ ਦੀ। ਸੋ ਮੈਂ ਵਾਰਡ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਬੰਦਿਆਂ ਤੋਂ ਸਾਵਧਾਨ ਰਹੋ, ਜਿਨ੍ਹਾਂ ਦਾ ਕੋਈ ਦੀਨ ਧਰਮ ਨਹੀਂ ਹੈ। ਇਹਨਾਂ ਨੇ ਮੁੱਖ ਰੱਖਿਆ ਜੀ ਪੈਸਾ, ਜਿੱਧਰੋਂ ਪੈਸਾ ਮਿਲੇਗਾ ਇਹ ਉੱਧਰ ਨੂੰ ਵਗ ਜਾਂਦੇ ਆ। ਸੋ ਇਹਨਾਂ ਦੇ ਨਾਲ ਜਿਹੜੇ ਚੱਲਣ ਵਾਲੇ ਆ, ਉਹਨਾਂ ਨੇ ਵੀ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੀਆਂ ਪਾਰਟੀਆਂ ਬਦਲ ਲਈਆਂ। ਸੋ ਮੈਂ ਬੇਨਤੀ ਕਰਦਾ ਵਾਰਡ ਵਾਸੀਆਂ ਨੂੰ ਕਿ ਇਹੋ ਜਿਹੇ ਗਿਰਗਟ ਦੇ ਕੋਲੋਂ ਬਚੋ। ਸੋ ਦਾਸ ਸ਼ੁਰੂ ਤੋਂ ਹੀ ਸਰਦਾਰ ਇੰਦਰਬੀਰ ਸਿੰਘ ਬੁਲਾਰੀਏ ਦੇ ਨਾਲ ਰਿਹਾ ਤੇ ਐਂਡ ਤੱਕ ਸਰਦਾਰ ਇੰਦਰਬੀਰ ਸਿੰਘ ਬੁਲਾਰੀਏ ਦੇ ਨਾਲ ਹੀ ਰਹੇਗਾ। ਸੋ ਮੈਂ ਬੇਨਤੀ ਕਰਦਾ ਕਿ ਦਾਸ ਨੂੰ ਇੱਕ ਇੱਕ ਵੋਟ ਪਾ ਕੇ ਚੋਣ ਨਿਸ਼ਾਨ ਪੰਜੇ ਦੇ ਵਾਰਡ ਨੰਬਰ 46 ਤੋਂ ਜੋ ਉਮੀਦਵਾਰ ਮੈਨੂੰ ਬਣਾਇਆ, ਸੋ ਪੰਜੇ ਦੇ ਮੋਹਰਾਂ ਲਾ ਕੇ 21 ਦਸੰਬਰ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।